ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਦੋਸਤੋ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਤੇ ਆਜੋ ਆਪਾਂ ਤੁਹਾਨੂੰ ਅੱਜ ਦਿਖਾਉਂਦੇ ਆ ਜੀ ਖੇਤਾਂ ਵਿੱਚ ਅੱਜ ਆਪਣਾ ਕੰਮ ਚੱਲ ਰਿਹਾ ਜੀ ਪੈਪਾਂ ਦਾ, ਠੀਕ ਹੈ ਜੀ, ਵੀ ਕਿਵੇਂ ਫਿੱਟ ਕਰ ਰਹੇ ਆ ਪੈਪ ਅੱਜ ਪਾਣੀ ਲਾਉਣ ਲਈ ਖੇਤਾਂ ਨੂੰ, ਜਿਹੜੇ ਅੱਗੇ ਵਾਲੇ ਆਪਣੇ ਕਿਆਰੇ ਬਣਾਏ ਗਏ ਨੇ ਖੇਤ। ਤੇ ਦਿਖਾਉਂਦੇ ਤੁਹਾਨੂੰ ਇੱਕ ਮਿੰਟ। ਆਹ ਦੇਖੋ ਜੀ, ਕਿਆਰੇ ਉਸ ਦਿਨ ਬਣਾਏ ਸੀਗੇ ਆਪਾਂ, ਪੱਧਰੇ ਕੀਤੇ ਗਏ ਆ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਅੱਗੇ ਮਤਲਬ ਜੋ ਪੈਪਾਂ ਤੋਂ ਅਗਾਂਹ ਲੈਂਥ ਮਤਲਬ ਇਹ ਵਿਛਾਈ ਜਾਣੀ ਆ, ਇੱਦਾਂ ਜੁਆਇਨ ਕਰ ਦਿੱਤੇ ਗਏ ਨੇ, ਠੀਕ ਆ ਜੀ। ਇਹ ਪਾਣੀ ਮਤਲਬ ਇਹਨਾਂ ਵਿੱਚ ਦੀ ਲੱਗੂਗਾ। ਤੇ ਇੱਥੋਂ ਤੱਕ ਪਹਿਲਾਂ ਬਣਾਏ ਗਏ ਸੀਗੇ, ਇਸ ਤੋਂ ਬਾਅਦ ਅੱਗੇ ਚਾਲੂ ਕਰ ਦਿੱਤੀ ਗਈ ਹੈ ਸਪਲਾਈ। ਤੇ ਤੁਸੀਂ ਦੇਖ ਸਕਦੇ ਆ, ਤੇ ਇਸ ਤਰ੍ਹਾਂ ਮਤਲਬ ਕਟਿੰਗ ਕਰਕੇ ਕਹੀ ਨਾਲ ਇਸ ਨੂੰ ਮਿੱਟੀ ਨੂੰ ਮਤਲਬ ਸਾਈਡ ਤੇ ਕੀਤਾ ਗਿਆ ਸੀ, ਪਹਿਲਾਂ ਜਿਵੇਂ ਇੱਦਾਂ ਲਾ ਦਿੱਤੀ ਗਈ ਸੀ। ਤੇ ਹੁਣ ਇਹ ਆੜ ਇੱਦਾਂ ਬਣਾ ਕੇ ਤਾਂ ਅੱਗੇ ਮਤਲਬ ਅੱਗੇ ਪੈਪ ਜਿਹੜੇ ਵਿਛਾ ਦਿੱਤੇ ਜਾਣੇ ਆ ਉੱਥੋਂ ਤੱਕ। ਇੱਥੋਂ ਤੱਕ ਮਤਲਬ ਹੋ ਚੁੱਕਾ ਹੈ ਕੰਮ ਤੇ ਅੱਗੇ ਮਤਲਬ ਵਿਛਾਏ ਜਾ ਰਹੇ ਨੇ। ਤੁਹਾਨੂੰ ਦਿਖਾਉਂਦੇ ਥੋੜ੍ਹਾ ਅੱਗੇ ਜਾ ਕੇ। ਹਵਾ ਬਹੁਤ ਚੱਲ ਰਹੀ ਹੈ ਦੋਸਤੋ ਅੱਜ, ਮੌਸਮ 2-3 ਦਿਨ ਹੋ ਗਏ ਆ। ਤੇ ਹਾਂ, ਤੇ ਇਸ ਤਰ੍ਹਾਂ ਜਿਹੜੀ ਮਤਲਬ ਸਾਈਡ ਤੋਂ ਟੈਕਨੀਕਲ ਖੇਤੀ ਜਿਹੜੀ ਕੀਤੀ ਜਾਂਦੀ, ਇੱਥੇ ਪਾਣੀ ਮਤਲਬ ਟੈਕਨੀਕਲ ਤਰੀਕੇ ਨਾਲ ਹੀ ਲਾਇਆ ਜਾਂਦਾ। ਆਹ ਲਓ ਭਾਜੀ, ਆਹ ਦੇਖੋ ਪਿਆ ਇਸ ਤਰ੍ਹਾਂ ਪਹਿਲਾਂ ਲਿਆਂਦੇ ਗਏ ਸੀ ਉੱਧਰੋਂ। ਬੰਗਲਾਦੇਸ਼ੀ, ਇਹ ਦੇਖੋ ਸ਼ੇਖ ਸਾਹਿਬ ਬੰਗਲਾਦੇਸ਼ੀ ਭਾਈ। ਇਹ ਮਤਲਬ ਅਸੀਂ ਇੰਜਨ ਦੇ ਨਾਲ ਇਹ ਕੰਮ ਕਰ ਰਹੇ ਹਾਂ। ਇਸ ਤਰ੍ਹਾਂ ਸਾਈਡ ਤੇ ਮਿੱਟੀ ਕੀਤੀ ਜਾ ਰਹੀ ਹੈ। ਤੇ ਆਹ ਦੇਖੋ ਇਸ ਤਰ੍ਹਾਂ।